ਕਿ ਸ਼ਿਵ ਜੀ ਨੂੰ ਭੰਗ ਵਾਲਾ ਬਣਾਤਾ, ਸ਼ਿਵ ਜੀ ਨੇ ਇਹ ਜਿਹੜਾ ਇਹ ਨਹੀਂ ਦੇਖਿਆ, ਸ਼ਿਵ ਜੀ ਨੇ ਜ਼ਹਿਰ ਵੀ ਪੀਤਾ ਸੀ, ਜ਼ਹਿਰ ਨਹੀਂ ਪੀਣਾ, ਠੀਕ ਹੈ ਕਿ ਨਹੀਂ?
ਹੂੰ, ਜ਼ਹਿਰ ਵੀ ਪੀਤਾ ਸੀ।
ਸਿਰਫ ਸਾਡਾ ਨਸ਼ਾ ਕਹਿੰਦੇ bhole nath ਵੀ ਪੀਂਦੇ ਸੀ, ਪਰ ਸ਼ਿਵ ਜੀ ਦੇ ਤੁਸੀਂ ਉਹਨਾਂ ਦੇ ਮਤਲਬ ਅੰਸ਼ ਵੀ ਨਹੀਂ, ਉਹਨਾਂ ਦੇ ਕਿਸੇ ਕਣ ਕਣ ਚ ਨਹੀਂ, ਉਹ ਤਾਂ ਸੰਘਾਰ ਦੇ ਕਾਰਕ ਨੇ। ਸਮਾਜਿਕ ਤੱਤਵ ਨੇ ਨਾ, ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਸ਼ਿਵ ਜੀ ਦਾ ਨਾਮ ਲੈਣ ਨੂੰ ਬਦਨਾਮ ਕੀਤਾ ਪਿਆ। ਭੰਗ ਪੀ ਕੇ ਕੀ ਕਰ ਉਤਪਾਤ ਕਰਦੇ ਹੋ? ਬੈਠੋ ਪੂਜਾ ਪਾਠ ਦੇ ਵਿੱਚ, ਬੈਠੋ ਆਪਣੇ ਅੱਛੇ ਕਰਮਾਂ 'ਚ, ਘਰੇ ਜਾ ਕੇ ਕਲੇਸ਼ ਕਿਉਂ ਕਰਦੇ ਹੋ? ਕਿਤੇ ਇਹ ਤਾਂ ਲਿਖਿਆ ਨਹੀਂ ਕਿ ਭਗਵਾਨ ਨੇ ਕਲੇਸ਼ ਕੀਤਾ। ਲੋਕਾਂ ਨੇ ਸਿਰਫ ਔਰ ਸਿਰਫ ਸਨਾਤਨ ਧਰਮ ਨੂੰ ਬਦਨਾਮ ਕਰਨ ਲਈ ਓਛੀਆਂ ਜੀ ਗੱਲਾਂ, ਉਲਟੀ ਸਿੱਧੀ ਗੱਲਾਂ ਕਰੀ ਜਾਣੀਆਂ ਨੇ।
ਕਹਿੰਦੇ ਸ਼ਿਵਲਿੰਗ ਦੀ ਪੂਜਾ ਜਿਹੜੀ ਹੈ ਉਹ ਸਭ ਤੋਂ ਆਸਾਨ ਹੈ ਤੇ ਸ਼ਿਵਲਿੰਗ ਦੀ ਪੂਜਾ ਅ, ਕਰਦੇ ਨੇ ਲੋਕ ਤਾਂ ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਕੀ ਇਹ ਸੱਚ ਹੈ?
ਦੇਖੋ, ਮੈਂ ਜਿੱਦਾਂ ਹੁਣੇ ਕਹਿੰਦਾ, ਸ਼ਿਵ ਜੀ ਤਾਂ ਨਿਰਾਕਾਰ ਨੇ, ਸ਼ਿਵ ਜੀ ਭੋਲੇ ਭੰਡਾਰੀ ਨੇ, ਸਾਰੇ ਜਾਣਦੇ, ਉਹ ਬਹੁਤ ਜਲਦੀ ਪ੍ਰਸੰਨ ਹੁੰਦੇ ਨੇ।
ਹੂੰ ਹੂੰ।
ਸ਼ਿਵ ਜੀ ਸ਼ਿਵਲਿੰਗ ਦੀ ਤਾਂ ਪੂਜਾ ਕਰਨ ਵੈਸੇ ਇੱਕ ਲੋਟੇ ਜਲ ਨਾਲ ਜਿਹੜਾ ਬੰਦਾ ਖੁਸ਼ ਹੋ ਜਾਏ, ਉਸ ਤੋਂ ਸਸਤਾ, ਉਸ ਤੋਂ ਅੱਛਾ ਔਰ ਉਸ ਤੋਂ ਸਕੁਸ਼ਲ ਜਿਹਨੂੰ ਆਪਾਂ ਹਿੰਦੀ 'ਚ ਕਹਿ ਦਿੰਦੇ ਹਾਂ, ਕੋਈ ਨਹੀਂ ਹੋ ਸਕਦਾ।
ਹੂੰ
ਪਰਮਾਤਮਾ ਸ਼ਿਵ ਜੀ ਦੀ ਉਪਾਸਨਾ ਸਭ ਤੋਂ ਜ਼ਿਆਦਾ ਆਸਾਨ ਹੈ, ਠੀਕ ਹੈ?
ਹੂੰ
ਜਿਹੜਾ ਪੱਤੇ ਨਾਲ ਚੜਾ ਕੇ ਖੁਸ਼ ਹੋ ਜਾਂਦਾ, ਜਿਹਨੂੰ ਆਪਾਂ ਬੇਲ ਪੱਤਾ ਕਹਿ ਦਿੰਦੇ ਹਾਂ, ਚੜਾ ਕੇ ਜਿਹੜਾ ਬੰਦਾ ਖੁਸ਼ ਹੋ ਜੇ, ਉਹ ਸ਼ਿਵ ਹੈ।
ਹੂੰ
ਸ਼ਿਵ ਜੀ ਸਭ ਤੋਂ ਜ਼ਿਆਦਾ ਆਸਾਨ, ਸਰਲ, ਉਹਨਾਂ ਦੀ ਪੂਜਾ ਕਰਨਾ ਬਹੁਤ ਜ਼ਿਆਦਾ ਆਸਾਨ ਹੈ।
ਹੂੰ ਤਾਂ ਪੂਜਾ ਕਿਵੇਂ ਕਰਨੀ ਚਾਹੀਦੀ ਹੈ?
ਦੇਖੋ, ਜਿੱਦਾਂ ਮੈਂ ਦੱਸਿਆ, ਸ਼ਿਵ ਜੀ ਤੇ ਤਾਂ ਇੱਕ ਜਲ ਚੜ੍ਹਦਾ।
ਹੂੰ
ਸ਼ਿਵ ਜੀ ਦਾ ਜਿਹੜਾ ਸ਼ਿਵਲਿੰਗ ਹੈ ਨਾ, ਉਹਨੂੰ ਜੇ ਸਾਇੰਟੀਫਿਕ ਮੈਥਡ, ਉਹ ਇੱਕ ਨਿਊਕਲੀਅਰ ਪਾਵਰ ਹੈ, ਨਿਊਕਲੀਅਰ ਰਿਐਕਟਰ ਹੈ, ਉਹਦੇ ਅੰਦਰ ਤਾਕਤ ਹੈ, ਊਰਜਾ ਦਾ ਸਰੋਤ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨੂੰ ਸ਼ਾਂਤ ਰੱਖਿਆ ਜਾਂਦਾ, ਇਸ ਕਰਕੇ ਆਪਾਂ ਜਲ ਚੜਾਉਂਦੇ ਹਾਂ।
ਹੂੰ ਹੂੰ
ਸਿੰਪਲ ਸਿੰਪਲ ਸ਼ਿਵਲਿੰਗ ਦਾ ਇੱਕ ਮੂਰਤੀ ਕਿਸੇ ਸਰੂਪ ਦਾ ਹੈ ਹੀ ਨਹੀਂ, ਉਹ 'ਚ ਕੋਈ ਨੱਕ ਬੇਦ ਆਪਾਂ ਤਾਂ ਕੁਝ ਬਣਾਉਂਦੇ ਹਾਂ, ਉਹ ਸਿਰਫ ਮੰਨਦੇ ਹਾਂ ਕਿ ਇਹ ਨੰਦੀ ਗਾਣਾ ਜੇ, ਉਹ ਤਾਂ ਸਿਰਫ ਜਲ ਚੜਾਉਣਾ, ਦੁੱਧ, ਦਹੀਂ, ਸ਼ਹਿਦ, ਸ਼ੱਕਰ, ਜਿਹੜਾ ਵੀ ਆਪਾਂ ਪੰਚਾਮ੍ਰਿਤ ਵਗੈਰਾ ਚੜਾਉਂਦੇ ਹਾਂ, ਬਸ ਸਿੰਪਲ ਉਹਨਾਂ ਨੂੰ ਜੋ ਤੁਹਾਡੇ ਮਨੋਭਾਵ ਹੈ।
ਹੂੰ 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 ਹੂੰ
ਸ਼ਿਵਲਿੰਗ ਦਾ ਇੱਕ ਬੜੀ ਅੱਛੀ ਖਾਸੀਅਤ, ਜੋ ਤੁਹਾਡੇ ਮਨੋਭਾਵ ਹੈ ਉਹ ਵੀ ਕਰੋਗੇ ਉਹਨੇ ਤਾਂ ਵੀ ਉਹਨਾਂ ਨੇ ਖੁਸ਼ੀ ਹੋਣਾ ਹੈ।
ਹੂੰ ਅ, ਸ਼ਿਵਰਾਤਰੀ ਵਾਲੇ ਦਿਨ ਦੇਖਿਆ ਜਾਂਦਾ ਹੈ ਅ, ਭੰਗ ਦਾ ਪ੍ਰਸ਼ਾਦ ਬਹੁਤ ਚੱਲਦਾ ਹੈ, ਤਾਂ ਕਈ ਲੋਕ ਵੀ ਇੰਨਾ ਜ਼ਿਆਦਾ ਪੀ ਲੈਂਦੇ ਨੇ ਵੀ ਕਿ ਉਸ ਨੂੰ ਨਸ਼ੇ ਦੇ ਤੌਰ ਤੇ ਪੀ ਲੈਂਦੇ ਨੇ। ਕੀ ਇਹ ਸ- ਸਹੀ ਹੈ?
ਇਹ ਨਾ ਬਹੁਤ ਅੱਛਾ ਤੁਸੀਂ ਸਵਾਲ ਕੀਤਾ ਹੈ।
ਹੂੰ
ਇਹ ਨਾ ਇੱਕ ਬਹੁਤ ਬੜਾ ਕੰਟਰੋਵਰਸ਼ੀਅਲ ਚੀਜ਼ ਹੈ।
ਹੂੰ
ਇਹ ਜਿੱਦਾਂ ਪਹਿਲਾਂ ਦੱਸਿਆ, ਸ਼ਿਵਲਿੰਗ ਨੂੰ ਲੋਕੀ ਸਾਡੇ ਆਰਾਧਿਆ ਦੇਵ ਨੂੰ, ਸਾਡੇ ਦੇਵਤਾ ਨੂੰ, ਉਹਨਾਂ ਨੂੰ ਗਲਤ ਬੋਲਣ ਦਾ ਨਾ ਇੱਕ ਭੇਡ ਚਾਲ ਚੱਲ ਵੀ ਬਾਹਰਲੇ ਨੇ ਆਪਣੇ ਹੀ ਬੋਲੀ ਜਾਂਦੇ ਨੇ।
ਹੂੰ ਹੂੰ
ਉਦਾਂ ਹੀ ਸ਼ਿਵ ਜੀ ਨੂੰ ਤੁਸੀਂ ਫੋਟੋਆਂ ਜਗ੍ਹਾ ਜਗ੍ਹਾ ਪੋਸਟਰਾਂ ਦੇਖਿਆ ਹੋਣਾ ਕਿ ਸ਼ਿਵ ਜੀ ਨੂੰ ਭੰਗ ਵਾਲਾ ਬਣਾਤਾ, ਸ਼ਿਵ ਜੀ ਨੇ ਇਹ ਜਿਹੜਾ ਇਹ ਨਹੀਂ ਦੇਖਿਆ, ਸ਼ਿਵ ਜੀ ਨੇ ਜ਼ਹਿਰ ਵੀ ਪੀਤਾ ਸੀ, ਜ਼ਹਿਰ ਨਹੀਂ ਪੀਣਾ, ਠੀਕ ਹੈ ਕਿ ਨਹੀਂ?
ਹੂੰ, ਜ਼ਹਿਰ ਵੀ ਪੀਤਾ ਸੀ। ਹੂੰ
ਜਿਹੜੀ ਜਿਹੜੀ ਸਾਡੇ ਮੁਤਾਬਿਕ ਅਸੀਂ ਉਹ ਚੀਜ਼ ਕਰਨਾ।
ਹੂੰ
ਸ਼ਿਵ ਜੀ ਨੇ ਭੰਗ ਧਤੂਰਾ, ਸ਼ਿਵ ਜੀ ਨੂੰ ਔਗੜਦਾਨੀ ਕਹਿੰਦੇ ਨੇ, ਔਗੜ ਹੈ, ਜਮਦੂਤ ਹੈ, ਭੇੜ ਤੁਸੀਂ ਰੱਖੋ ਬਈ, ਨੰਗ ਧੜੰਗ ਘੁੰਮੋ, ਗਲੇ 'ਚ ਮੁੰਡਮਾਲਾ ਲੈ ਕੇ ਘੁੰਮੋ, ਫਿਰ ਪੀਓ, ਉਹ ਉਹ ਨਹੀਂ ਕਰਨਾ, ਠੀਕ ਹੈ ਕਿ ਨਹੀਂ?
ਹੂੰ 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 ਉਹ ਤਾਂ ਨਹੀਂ ਕਰਦੇ। ਹੂੰ
ਸਿਰਫ ਸਾਡਾ ਨਸ਼ਾ ਕਹਿੰਦੇ bhole nath ਵੀ ਪੀਂਦੇ ਸੀ।
ਹੂੰ
ਇਹ ਡੇਰੇ ਜਾਂ ਦੋ ਵੀ ਥੋੜੇ ਜਿਹੇ ਆਪਣੇ ਗਲਤ ਸਮਾਜਿਕ ਤੱਤਵ ਨੇ ਨਾ, ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਸ਼ਿਵ ਜੀ ਦਾ ਨਾਮ ਲੈਣ ਨੂੰ ਬਦਨਾਮ ਕੀਤਾ ਪਿਆ।
ਹੂੰ
ਔਰ ਉਹਦੇ ਵਿੱਚ ਵੀ ਸਾਡੇ ਪੜ੍ਹੇ ਲਿਖੇ ਲੋਕ ਉਹ 'ਚ ਜ਼ਿਆਦਾ ਆਗੂ ਹੋਏ ਪਏ ਨੇ, ਉਹ ਉਹ ਪਹਿਲਾਂ ਉਹ 'ਚ ਕੰਟਰੋਵਰਸੀ ਨਹੀਂ ਸ਼ਿਵ ਜੀ ਦਾ ਇਦਾਂ, ਪਰ ਸ਼ਿਵ ਜੀ ਦੇ ਤੁਸੀਂ ਉਹਨਾਂ ਦੇ ਮਤਲਬ ਅੰਸ਼ ਵੀ ਨਹੀਂ, ਉਹਨਾਂ ਦੇ ਕਿਸੇ ਕਣ ਕਣ ਚ ਨਹੀਂ, ਉਹ ਤਾਂ ਸੰਘਾਰ ਦੇ ਕਾਰਕ ਨੇ।
ਹੂੰ ਹੂੰ ਹੂੰ
ਜਾਂਦੇ ਜਾਂਦੇ ਇੱਕ ਹੱਡੀ ਟੁੱਟ ਜਾਂਦੀ ਨਾ, ਚਾਰ ਦਿਨ ਸਾਰੇ ਦੇਵਤਾ ਯਾਦ ਆ ਜਾਂਦੇ ਨੇ ਯਾਰ ਅਰੇ ਯਾਰ ਕੋਈ ਲੱਗ ਉਂਗਲ 'ਚ ਨਾ ਚਾਕੂ ਦਾ ਇੱਕ ਕੱਟ ਵੀ ਲੱਗਦਾ ਨਾ, ਮੰਮੀ ਡੈਡੀ ਸਾਰੇ ਯਾਦ ਆ ਜਾਂਦੇ ਨੇ।
ਹੂੰ ਹੂੰ।
ਉਹ ਜਿਨ੍ਹਾਂ ਨੇ ਸਾਰਿਆਂ ਨੂੰ ਬਣਾ ਕੇ ਰੱਖਿਆ ਹੈ, ਉਹ ਤੁਹਾਡੇ ਲਈ, ਉਹਨਾਂ ਨਾਲ ਤੁਸੀਂ ਕੰਪੈਰੀਜ਼ਨ ਕਰਨ ਲੱਗਦੇ ਹੋ ਕਿ shiv ji ਨੇ ਪੀਤਾ ਜੀ, shiv ji ਨੇ ਜ਼ਹਿਰ ਪੀਤਾ, shiv ji ਨੇ ਆਦਿ ਸ਼ਕਤੀ ਹੈ, ਉਹਨਾਂ ਦੇ ਇੱਕ ਬਾਲ ਕਰਕੇ ਵੀਰਭੱਦਰ ਪੈਦਾ ਕਰਤਾ, ਤੁਸੀਂ ਕੀ ਕਰ ਸਕਦੇ ਹੋ?
ਹੂੰ। ਹੂੰ।
ਪਰ ਉਹਨਾਂ ਨੂੰ ਬਦਨਾਮ ਕਰਨਾ ਇੱਕ ਬੜੀ ਭੇਡ ਚਾਲ ਬਣਾ ਰੱਖੀ ਹੈ ਕਿ shiv ji ਨੇ ਭੰਗ ਪੀਤੀ ਸੀ, ਭੰਗ ਨੇ।
ਹੂੰ।
shiv ji ਨੇ ਉਹ ਜਿਹੜੀ ਨਸ਼ੇ ਜਿਹੜਾ ਚੀਜ਼ ਹੈ ਨਾ, shiv ji ਨੇ ਨਸ਼ੇ, shiv ji ਸ- ਕਿੰਨੇ ਕਿੰਨੇ ਸਾਲ ਸਮਾਧੀ ਲਾ ਕੇ ਰੱਖਦੇ, ਕਿੰਨੇ ਕਿੰਨੇ ਮੰਤਰ ਪੜ੍ਹ ਲੈਂਦੇ।
ਹੂੰ। ਹੂੰ।
ਤੁਸੀਂ ਭੰਗ ਪੀ ਕੇ ਕੀ ਕਰ ਉਤਪਾਤ ਕਰਦੇ ਹੋ?
ਹੂੰ।
ਠੀਕ ਹੈ, ਘਰੇ ਕਲੇਸ਼ ਕਰ ਦੋ, ਪੀ ਕੇ ਲਗਾਓ ਨਾ ਸਮਾਧੀ, ਬੈਠੋ ਪੂਜਾ ਪਾਠ ਦੇ ਵਿੱਚ, ਬੈਠੋ ਆਪਣੇ ਅੱਛੇ ਕਰਮਾਂ 'ਚ, ਘਰੇ ਜਾ ਕੇ ਕਲੇਸ਼ ਕਿਉਂ ਕਰਦੇ ਹੋ?
ਹੂੰ। ਹੂੰ।
ਕਿਤੇ ਇਹ ਤਾਂ ਲਿਖਿਆ ਨਹੀਂ ਕਿ ਭਗਵਾਨ ਨੇ ਕਲੇਸ਼ ਕੀਤਾ ਹੈ।
ਹੂੰ shiv ji ਤਾਂ ਆਰਾਧਨਾ ਕਰਦੇ ਸੀ, ਬਹਿੰਦੇ ਸੀਗੇ, ਧਿਆਨ ਲਾਉਂਦੇ ਸੀ ਉਹਨੂੰ ਪੀ ਕੇ।
ਹਾਂ, ਕੰਸੰਟ੍ਰੇਸ਼ਨ ਲਈ ਆਪਣਾ ਬੈਠੇ, ਆਪਣਾ ਧਿਆਨ ਹੈ, ਆਪਣੀ ਚੀਜ਼ਾਂ ਨੇ।
ਹੂੰ।
ਜਦੋਂ shiv ji ਜਟਾ ਖੁੱਲਦੀ ਹੈ, ਜਿੱਦਾਂ ਸ਼ਿਵਰਾਤਰੀ ਹੁਣ ਜਟਾ ਖੁੱਲਦੀ ਹੈ, ਇਹ ਵੈਸੇ ਤੁਹਾਡੇ ਦਰਸ਼ਕਾਂ ਨੂੰ ਦੱਸਣਾ, ਲੋਕਾਂ ਨੂੰ ਪਤਾ ਹੀ ਨਹੀਂ ਹੈ।
ਹੂੰ। ਹੂੰ।
ਜਦੋਂ ਹੁਣ shiv ji ਜਟਾ ਖੋਲ ਕਹਿੰਦੇ ਨੇ, ਸ਼ਿਵਰਾਤਰੀ ਜਟਾ ਖੋਲਦੇ ਨੇ, ਕਿਉਂਕਿ ਹੁਣ ਵਿਆਹ ਦਾ ਦਿਨ ਸ਼ਿਵਰਾਤਰੀ ਉਹਨਾਂ ਦਾ ਵਿਆਹ ਦਾ ਦਿਨ, ਪਰ ਵੈ- ਉਸ ਤੋਂ ਬਾਅਦ ਜਿੰਨੇ ਵੀ ਆਪਣੇ ਛੋਟੇ ਛੋਟੇ ਜੀਵ ਜੰਤੂ ਹੈ, ਕੀੜੇ ਮਕੌੜੇ, ਇਹ ਖੁੱਲਦੇ ਨੇ।
ਹੂੰ। ਹੂੰ। ਹੂੰ।
ਤੇ ਜਦੋਂ ਆਪਣਾ ਸਾਵਣ ਦੇ ਬਾਅਦ ਜਦੋਂ ਸ਼ਿਵ ਅਹ ਨਾਗ ਪੰਚਮੀ ਉਸ ਤੋਂ ਬਾਅਦ ਆਉਂਦੀ, ਉਦੋਂ ਕਹਿੰਦੇ ਜਟਾ ਉਹਨਾਂ ਦੀ ਬੰਦ, ਉਦੋਂ ਧਿਆਨ ਨਾਲ ਕੀੜੇ ਮਕੌੜੇ ਘਟ ਜਾਂਦੇ ਨੇ।
ਹੂੰ। ਹੂੰ।
ਇਹਦਾ ਸਾਇੰਟੀਫਿਕ ਰੀਜ਼ਨ, ਮੌਸਮ ਖੁੱਲਦਾ ਹੈ ਤੇ ਬੜੇ ਬੜੇ ਜੀਵ ਜੰਤੂ ਨਿਕਲਦੇ, ਠੰਡ ਆ ਜਾਂਦੀ ਹੈ, ਉਹਨੂੰ ਉੱਦਾਂ ਲੋਕੀ ਉੱਦਾਂ ਲੈਣ ਲੱਗ ਜਾਂਦੇ ਨੇ।
ਹੂੰ।
ਪਰ ਉਹਦੀ ਨਾ ਹਰ ਇੱਕ ਚੀਜ਼ ਦੀ ਹਰ ਇੱਕ ਚੀਜ਼ ਦੀ ਪ੍ਰਕਿਰਿਆ ਹੈ।
ਹੂੰ।
ਲੋਕ ਜਿੰਨਾ ਮਰਜ਼ੀ ਐਡਵਾਂਸ ਹੋ ਜੇ, ਕਰਕੇ ਦਿਖਾਏ ਗਰਮੀ 'ਚ ਠੰਡ, ਬਰਫ਼ ਪਾ ਕੇ ਤਾਂ ਦਿਖਾਵੇ, ਠੀਕ ਹੈ ਕਿ ਨਹੀਂ?
ਹੂੰ। ਹੂੰ। ਹੂੰ।
ਅ, ਪੂਰੀ ਕਾਇਨਾਤ ਬਦਲ ਜਾਣੀ ਹੈ।
ਹੂੰ।
ਇਹ ਨਹੀਂ ਹੈ, ਲੋਕਾਂ ਨੇ ਸਿਰਫ ਔਰ ਸਿਰਫ ਆਪਣੇ hindu ਧਰਮ, ਸਨਾਤਨ ਧਰਮ ਨੂੰ ਬਦਨਾਮ ਕਰਨ ਲਈ ਓਛੀਆਂ ਜਿਹੀ ਗੱਲਾਂ, ਉਲਟੀ ਸਿੱਧੀ ਗੱਲਾਂ ਕਰੀ ਜਾਣੀਆਂ ਨੇ, ਉਹਦਾ ਕੋਈ ਸਿਰ ਪੈਰ ਨਹੀਂ ਹੈ।
ਹੂੰ। ਹੂੰ।